ਕਾਰਪੋਰੇਸ਼ਨ ਦੀਆਂ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਜਿਹੜੀ ਸਰਕਾਰ ਕਰਾਉਣ ਤੋਂ ਭੱਜ ਰਹੀ ਸੀ ਆਫਟਰ ਦੀ ਆਨਰੇਬਲ ਹਾਈ ਕੋਰਟਸ ਆਰਡਰ ਇਹ ਇਲੈਕਸ਼ਨ ਹੋ ਰਹੀ ਆ ਸੋ ਮੈਂ ਅੱਜ ਤੁਹਾਡੇ ਸ਼ਹਿਰ ਲੁਧਿਆਣੇ ਆਇਆ ਹਾਂ ਜਿੱਥੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਤੁਸੀਂ ਆਪ ਦੇ ਲਈ ਵੋਟ ਪਾਉਣੀ ਹੈ ਬਦਲਾਵ ਲਈ ਤਾਂ ਇੱਕ ਵਾਰੀ ਪਾ ਕੇ ਵੇਖ ਲਿਆ ਮੈਨੂੰ ਲੱਗਦਾ ਸਾਰੇ ਹੱਤ ਲਾਲਾ ਵੇਖਦੇ ਕਿ ਸਾਡੇ ਨਾਲ ਬਣੀ ਕੀ ਕਿਉਂਕਿ ਅੱਜ ਲਾਅ ਐਂਡ ਆਰਡਰ ਦੇ ਜੋ ਹਾਲਾਤ ਨੇ ਪੰਜਾਬ ਦੇ ਇਟ ਰਿਮਾਈਂਡਸ ਜਦੋਂ 80 ਤੇ 90 ਦੇ ਉਹ ਦਹਾਕੇ ਜਦੋਂ ਜਿਵੇਂ ਸੂਰਜ ਛਿਪਦਾ ਸੀ ਲੋਕ ਆਪਦੇ ਘਰਾਂ ਤੋਂ ਬਾਹਰ ਜਾਣ ਤੋਂ ਡਰਦੇ ਸਨ 2.5 ਸਾਲ ਹੋ ਗਏ ਭਗਵੰਤ ਮਾਨ ਸਾਹਿਬ ਨੂੰ ਔਰ 2.5 ਪੌਣੇ 3 ਸਾਲਾਂ ਚ ਜਿੱਥੇ ਪੰਜਾਬ ਪੌਣੇ 4 ਲੱਖ ਕਰੋੜ ਦਾ ਕਰਜ਼ਾਈ ਹੋ ਗਿਆ ਪੰਜਾਬਜ਼ ਇਕਨੋਮਿਕ ਹੈਲਥ ਫਿਸਕਲ ਹੈਲਥ ਇੱਕ ਬਿਮਾਰੂ ਇਨਸਾਨ ਵਾਂਗੂ ਆ ਜਿਹੜਾ ਵੈਂਟੀਲੇਟਰ ਤੇ ਆਈਸੀਯੂ ਚ ਅੱਜ ਲਾਅ ਐਂਡ ਆਰਡਰ ਦੇ ਹਾਲਾਤ ਵੀ ਵੈਸੇ ਹੋ ਗਏ ਪਿਛਲੇ 10-15 ਦਿਨਾਂ ਚ ਅੱਜ ਦਾ ਕਲਾ ਨੌਰ ਦਾ ਬਲਾਸਟ ਸਤਵਾਂ ਅੱਠਵਾਂ ਬਲਾਸਟ ਹੈ। ਔਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਦੀ ਕਾਬਲ ਪੁਲਸ ਭਗਵੰਤ ਮਾਨ ਦੇ ਬਦਲਾਵ ਚ ਆਪ ਦੀ ਕੁਰਸੀ ਨੂੰ ਬਚਾਉਣ ਤੱਕ ਸੀਮਿਤ ਹੋ ਗਈ ਹੈ ਕਿ ਜਿਹੜਾ ਇੱਕ ਬੌਮ ਬਲਾਸਟ ਨੂੰ ਕਹਿੰਦੇ ਆ ਕਿ ਟਾਇਰ ਦਾ ਬਲਾਸਟ ਔਰ ਚਿੰਤਾ ਦਾ ਵਿਸ਼ਾ ਇਹ ਹੈ ਕਿ ਇੱਕ ਬਾਰਡਰ ਸਟੇਟ ਤੇ ਜਿਸ ਤਰੀਕੇ ਦੀ ਆਰਮਸ ਐਮਿਊਨੇਸ਼ਨ ਡਰੋਨਸ ਡਰੱਗਸ ਔਰ ਹੁਣ ਆਈਐਸਆਈ ਵੱਲੋਂ ਜਾਂ ਐਂਟੀ ਨੈਸ਼ਨਲ ਫੋਰਸੇਸ ਵੱਲੋਂ ਪੁਲਿਸ ਥਾਣਿਆਂ 'ਤੇ ਬੰਬ ਸਿੱਟੇ ਜਾ ਰਹੇ ਔਰ ਕਲੀਅਰਲੀ ਕਲੇਮ ਕੀਤਾ ਜਾ ਰਿਹਾ ਹੈ वेट एंड वॉच ਸਾਡੀ ਅਗਲੀ ਮੂਵ ਲਈ ਵੇਟ ਕਰੋ ਵਾਰਨਿੰਗ ਦਿੰਦੇ ਆ ਚੇਤਾਵਨੀ ਦਿੰਦੇ ਆ ਪੰਜਾਬ ਪੁਲਿਸ ਨੂੰ ਸਮਾਂ ਦਿੰਦੇ ਆ ਕਿ ਕਰ ਲਓ ਜੋ ਕੁਝ ਕਰਨਾ ਹੈ ਮਗਰ ਹਾਲਾਤ ਇਡੇ ਮਾੜੇ ਆ ਸਾਡੇ ਹੋ ਮਿਨਿਸਟਰ ਦੇ ਹੀ ਕੈਨ ਨਾਟ ਈਵਨ ਗਿਵ ਅ ਪ੍ਰੋਪਰ ਰਿਸਪਾਂਸ ਉਹਦਾ ਕਾਰਨ ਹੈ ਲਾਰੈਂਸ ਬਿਸ਼ਨੋਈ ਇੰਟਰਵਿਊ ਆਨਰੇਬਲ ਹਾਈ ਕੋਰਟ ਨੂੰ ਇਹ ਕਹਿਣਾ ਪਿਆ ਪੁੱਛਣਾ ਪਿਆ ਕਿ ਔਨ ਵਾਟ ਬੇਸਿਸ ਡੀਜੀਪੀ ਸਾਹਿਬ ਤੁਸੀਂ ਤੇ ਤੁਹਾਡੇ ਚੀਫ ਮਿਨਿਸਟਰ ਹੋਮ ਮਿਨਿਸਟਰ ਨੇ ਬਿਆਨ ਦੇ ਦਿੱਤਾ ਕਿ ਇਹ ਇੰਟਰਵਿਊ ਉੱਥੇ ਹੋਈ ਨਹੀਂ ਇੰਨਾ ਝੂਠ ਤੁਸੀਂ ਕੇਸ ਬੇਸਿਸ ਤੇ ਬੋਲ ਗਏ ਇਹਨਾਂ ਨੂੰ ਜਵਾਬ ਨਹੀਂ ਆਇਆ ਅੱਜ ਇਹ ਰਿਟਾਂ ਵੀ ਜੇ ਹਾਈ ਕੋਰਟ ਜਾਣ ਗਿਆ ਕਿ ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਟਾਇਰ ਪਾਟੇ ਆ ਛੇਦ ਪਹਿਲੀ ਵਾਰੀ ਹੋਇਆ ਪੰਜਾਬ 'ਚ ਕੀ ਟਾਇਰ ਪਾਟੇ ਦਾ ਜੱਜਾ ਵੀ ਡੀਜੀਪੀ ਸਾਹਿਬ ਆਪ ਲੈਣ ਜਾ ਰਹੇ ਪੁਲਿਸ ਸਟੇਸ਼ਨ 'ਚ ਲਾਅ ਐਂਡ ਆਰਡਰ ਲਾਗੂ ਹੁੰਦਾ ਸੀ ਉਹ ਤਾਂ ਸੁਣਿਆ ਪਹਿਲੀ ਵਾਰੀ ਸੁਣਿਆ ਪਤਾ ਨਹੀਂ ਟਾਇਰ ਪੰਚਰ ਦੀ ਦੁਕਾਨ ਖੋਲ ਛੱਡੀ ਆ 11 12 ਵਜੇ ਕਦੇ 3 ਵਜੇ ਕਪਤਾਨੀ ਕਿਹੜੀ ਹਵਾ ਭਰਨੀ ਸ਼ੁਰੂ ਕਰਦੇ ਆ ਕਿਹੜਾ ਕੰਪਰੈਸਰ ਲਾਇਆ ਉੱਥੇ ਕੀ ਮੁੜ ਕੇ ਇਹ じゃ ਖੜਕਾ ਹੁੰਦਾ ਕਿ ਨਾਲ ਦੇ ਘਰਾਂ ਦੀਆਂ ਖਿੜਕੀਆਂ ਤੇ ਗੋਟ ਜਾਂਤੀਆਂ ਨੇ ਘਰਾਂ 'ਚ ਡਰੇੜ ਆ ਜਾਂਦੀ ਐ ਬੁਰਾ ਹਾਲ ਹੋ ਜਾਂਦਾ ਤੇ ਸਾਡੇ ਵਾਲੇ ਕਹਿੰਦੇ ਨਹੀਂ ਕੋਈ ਫਿਕਰ ਨਾ ਕਰੋ ਟਾਇਰ ਹੀ ਪਾਟਿਆ ਭਗਵੰਤ ਮਾਨ ਸਾਹਿਬ ਸਾਨੂੰ ਤਾਂ ਡਰੇ ਲੱਗਦਾ ਕਿਥੇ ਥੋਡੇ ਨਾ ਕੋਈ ਪੰਜਾਬ ਪੁਲਿਸ ਦਾ ਮਲਾਜਮ ਆਵਾਜਹੀ ਭਰ ਦੇਵੇ ਤੇ ਟਾਇਰ ਕਿਥੇ ਸੀ ਐ ਮਾウス ਨਾਲ ਪਾੜ ਦੇ ਕੋਈ ਫੇਰ ਕੀ ਕਵਾਂਗੇ ਲੋਕਾਂ ਨੂੰ ਸੋ ਅੱਜ ਲਾਅ ਐਂਡ ਆਰਡਰ ਪੰਜਾਬ ਸਟੇਟ ਬਾਰਡਰ ਸਟੇਟ ਤੇ ਇੰਡੋਪਾਕ ਬਾਰਡਰ ਤੇ ਸਿਚੁਏਟਿਡ ਸਟੇਟ ਦੇ ਮਾੜੇ ਹਾਲਾਤ ਇੰਡਸਟਰੀ ਭੱਜੀ ਜਾ ਰਹੀ ਹੈ ਡਵੈਲਪਮੈਂਟ ਹੋ ਨਹੀਂ ਰਹੀ ਕਰਜਾਈ ਪੰਜਾਬ ਹੈ ਧਰਨਾ ਕੈਪੀਟਲ ਬਣ ਗਿਆ ਮੁਲਾਜ਼ਮ ਨੌਜਵਾਨ ਵਪਾਰੀ ਦੁਕਾਨਦਾਰ ਖੇਤ ਮਜ਼ਦੂਰ ਆਪ ਦੇ ਹੱਕ ਦੀ ਮੰਗ ਕਰਦਾ ਮਗਰ ਮੁੱਖ ਮੰਤਰੀ ਕਹਿੰਦਾ ਖਾਦੀ ਪੀਤੀ ਚ 올 ਇਸ ਵੈਲ ਔਰ ਮੈਨੂੰ ਇਹ ਇਸ ਗੱਲ ਦੀ ਚਿੰਤਾ ਹੁੰਦੀ ਔਰ ਮੈਂ ਆਸ ਕਰੂੰਗਾ ਉਮੀਦ ਕਰੂੰਗਾ that people of Punjab cannot be run by remote controls ਇਹ ਆਪ ਦਾ ਫੈਸਲਾ ਆਪ ਕਰਨਗੇ ਗੁਰੂਆਂ ਪੀਰਾਂ ਦੀ ਧਰਤੀ ਹੈ ਜਿਰਖੇਸ ਧਰਤੀ ਹੈ ਸ਼ਹੀਦਾ ਦੀ ਧਰਤੀ ਹੈ ਬਲਦਾਨ ਦੀ ਧਰਤੀ ਹੈ ਐਨ ਐਮ ਐਲ اے ਫਰੋਮ ਦਿੱਲੀ ਐਨ ਐਮ ਐਲ اے ਨਾਟ ਅ ਚੀਫ ਮਿਨਿਸਟਰ ਕੇਜਰੀਵਾਲ ਇਸ ਜਸਟ ਐਨ ਐਮ ਐਲ اے ਆਪਰ ਨਾਟ ਅ ਫੁੱਲ ਸਟੇਟ ਆਲਸੋ ਉਹ ਨਹੀਂ ਦੱਸੂਗਾ ਪੰਜਾਬ ਕਿਵੇਂ ਚੱਲਣਾ ਔਰ ਪੰਜਾਬ ਨੂੰ ਸਿਰਫ ਤੇ ਸਿਰਫ ਲੁੱਟਣ ਵਾਸਤੇ ਨਹੀਂ ਇਹਨਾਂ ਨੇ ਬਣਾਇਆ ਇਹ ਸਟੇਟ ਚ ਆਪਦਾ ਰਾਜ ਕੀ ਈਸਟ ਇੰਡੀਆ ਕੰਪਨੀ ਵਾਂਗੂ ਜਿਵੇਂ ਗੋਰੇ ਲੁੱਟਦੇ ਸੀ ਅੱਜ ਆਮ ਆਦਮੀ ਪਾਰਟੀ ਵੀ ਪੰਜਾਬ ਨੂੰ ਪੰਜਾਬ ਦੇ ਰਿਸੋਰਸਸ ਨੂੰ ਪੰਜਾਬ ਦੀ ਵੈਲਥ ਨੂੰ ਸਿਰਫ ਪਲੰਡਰ ਕਰ ਰਹੀ ਆ ਲੁੱਟ ਰਹੀ ਆ ਕਿ ਕਿ ਅਸੀਂ ਦਿੱਲੀ ਦੀ ਆਪ ਦੀ ਇਲੈਕਸ਼ਨ ਲੜ ਲਈਏ ਸੋ ਇਹ ਸਾਰੇ ਮੁੱਦੇ ਲੈ ਕੇ ਭਾਈ ਚਾਰ ਇੱਕ ਸਾਂਝ ਅਮਨ ਸ਼ਾਂਤੀ ਕਾਨੂੰਨ ਇਹ ਸਾਰੀਆਂ ਗੱਲਾਂ ਲੈ ਕੇ ਅਸੀਂ ਲੋਕਾਂ 'ਚ ਜਾ ਰਹੇ ਹਾਂ ਔਰ ਪੰਜਾਬ ਦੀ ਖੇਤਰੀ ਪਾਰਟੀ ਰੀਜਨਲ ਆਵਾਜ਼ ਪੰਜਾਬ ਪੰਜਾਬੀ ਪੰਜਾਬੀਅਤ ਆਪਣੀ ਆਵਾਜ਼ ਬੁਲੰਦ ਕਰੋ ਔਰ ਆਈ ਥਿੰਕ ਇਹ ਕਾਰਪੋਰੇਸ਼ਨ ਇਲੈਕਸ਼ਨ ਤੋਂ ਇੱਕ ਨਿਮਾਣ ਸੰਕੇਤ ਭੇਜ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸੁਰਜੀਤ ਕਾਮਯਾਬ ਕਰਨ ਦੇ ਜ਼ਿੰਮੇਵਾਰੀ ਲੋਕ ਨਿਭਾਉਣ ਤੁਹਾਡੇ ਸਵਾਲ ਜੀ ਸਵਾਲ ਹੈ ਜੀ ਹਾਂ ਜੀ ਅੱਜ ਇਹਦੇ ਨੂੰ ਹਟਵਾ ਸਵਾਲ ਜਿਹੜਾ ਤੁਸੀਂ ਦੱਸਤਾ ਅੱਜ ਜਿੱਥੇ ਅਸੀਂ ਗੁੜੀ ਅੱਜ ਵੀ ਤੁਸੀਂ ਸਵਾਲ ਬਾਬਸ ਲੈ ਲੀ ਹਾਂ ਜੀ ਜਿੱਥੇ ਕੋਣ ਜਿੱਥੇ ਕੋਣ ਸਵਾਲ ਬਾਬਸ ਲੈ ਲੀ ਮੈਨੂੰ ਤਾਂ ਪਤਾ ਨਹੀਂ ਜੀ ਮੈਨੂੰ ਚਲੋ ਇਸ ਤਰ੍ਹਾਂ ਜੀ ਮੁੱਲਾਪੁਰੀ ਸਾਹਿਬ ਜਿਹੜੀ ਗੱਲ ਦੀ ਮੇਰੇ ਕੋਲ ਹਲੇ ਖਬਰ ਨਹੀਂ ਨਾ ਉਹ ਖਬਰ ਨਹੀਂ ਮੈਂ ਖਬਰ ਬਣਾ ਸਕਦਾ ਮੇਰੇ ਕੋਲ ਹਲੇ ਖਬਰ ਆਈ ਕੋਈ ਨਹੀਂ ਮੈਂ ਐਵੇਂ ਕੁਝ ਕਹਿ ਦਿਆਂ ਸੋਨਾ ਤੇ ਦੋ ਦਿਨ ਬਾਕੀ ਸੀਗੇ ਜੀ ਇਹ ਅਸਰੀ ਬਹੁਤ ਨਹੀਂ ਦੇਖੋ ਇੱਕ ਮੈਂ ਬੇਨਤੀ ਕਰਾਂ ਜੀ ਛੋਟਾ ਮੂੰਹ ਵੱਡੀ ਗੱਲ ਨਾ ਮੇਰੀ ਉਹ ਹੈਸੀਅਤ ਹੈ ਨਾ ਮੇਰੀ ਉਹ ਕਾਬਲੀਅਤ ਹੈ ਚਿਹਦਾਰ ਸਾਹਿਬ ਅਕਾਲ ਤਖਤ ਸਾਹਿਬ ਸਿੰਘ ਸਹਿਬਾਨ ਇਹਨਾਂ ਦਾ ਸਭ ਦਾ ਬੜਾ ਸਤਿਕਾਰ ਹੈ ਔਰ ਸਤਿਕਾਰ ਇਸ ਲਈ ਹੈ ਕਿਉਂਕਿ ਉਹ ਗੁਰੂ ਦੇ ਤਖਤ ਤੇ ਬਿਰਾਜਮਾਨ ਮਗਰ ਐਡੀ ਵੱਡੀ ਥਾਂ ਤੇ ਬਹਿ ਕੇ ਐਡੀ ਵੱਡੀ ਸ਼ਖਸੀਅਤ ਕੋਲੋਂ ਸਾਡੇ ਵਰਗਾ ਨਿਮਾਣਾ ਨਾ ਚੀਜ਼ ਗੁਨੇਗਾਰ ਦੂਨ ਹਰਾਮੀ ਜੀਵ ਇਹ ਆਸ ਤੇ ਉਮੀਦ ਜ਼ਰੂਰ ਕਰਦਾ ਕਿ ਸ਼ਬਦਾਬਲੀ ਸੋਹਣੀ ਹੋਵੇ ਜਿੱਡਾ ਬੰਦੇ ਦਾ ਰੁਤਬਾ ਵੱਡਾ ਨਾ ਜੀ ਉਹਨੇ ਉਹਦੇ ਬੋਲ ਚੰਗੇ ਔਰ ਇਹ ਤਾਂ ਗੁਰੂ ਦੇ ਬੰਦੇ ਨੇ ਔਰ ਗੁਰੂ ਦੇ ਬੰਦੇ ਕੋਈ ਇਹ ਗੱਲ ਕਵੇ ਕਿ ਇਹ ਤਾਂ ਸਾਡੀ ਮਾਲਵਾਈ ਡਾਇਲੈਕਟ ਹੈ ਮੈਂ ਤਾਂ ਕਹਿ ਸਕਦਾ ਮੇਰੇ ਅਰਕਾ ਗੁਸਤਾਖੀ ਵੀ ਕਰ ਸਕਦਾ ਮਗਰ ਸਿੰਘ ਸਹਿਬਾਨਾ ਨੂੰ ਜਹੇਦਾਰ ਸਹਿਬਾਨ ਨੂੰ ਨਹੀਂ ਝੋਪਦੀ ਕਿਉਂਕਿ ਫਿਰ ਤੁਸੀਂ ਤਾਂ ਭਾਈ ਰੱਬ ਦੇ ਬੰਦੇ ਹੋ ਤੁਸੀਂ ਤਾਂ ਗੁਰੂ ਸਾਹਿਬ ਦਾ ਸੰਦੇਸ਼ ਦੇਣਾ ਤੇ ਫਿਰ ਹਾਊ ਡੂ ਯੂ ਸੇ ਕਿ ਜੋ ਧਾਮੀ ਸਾਹਿਬ ਨੂੰ ਭਾਵੇਂ ਮੈਂ ਕਹੂੰਗਾ ਜਾਣ ਬੁੱਝ ਕੇ ਇੱਕ ਟ੍ਰੈਪ ਰਾਈ ਉਹਨਾਂ ਦੀ ਕੋਰ ਰਿਕਾਰਡ ਕੀਤੀ ਗਈ ਉਹ ਗਾਲ ਮਾੜੀ ਹੈ ਤੇ ਇਹ ਗਾਲ ਚੰਗੀ ਹੈ ਇਹ ਕਿ ਮਤਲਬ ਇਹ ਕਿਹੜਾ ਮਤਲਬ ਨਮਾ ਨਜਾਮ ਸ਼ੁਰੂ ਹੋ ਗਿਆ ਸੋ ਮੇਰੇ ਲਈ ਇਹ ਸਭ ਚਿੰਤਾ ਦਾ ਵਿਸ਼ਾ ਜੀ ਔਰ ਮੈਂ ਤਾਂ ਕਿਉਂਕਿ ਮੈਂ ਆਪ ਤਾਂ ਕੋਈ ਆ ਨਹੀਂ ਮੈਂ ਤਾਂ ਆਪ ਵਾਧਾ ਘਾਟਾ ਬੜੀ ਹਰੀ ਬੋਲ ਗਿਆ ਮਗਰ ਮੇਰੇ ਵਰਗਾ ਤਾਂ ਗਲਤੀ ਕਰ ਸਕਦਾ ਜਿਹੜੇ ਇਸ ਸਤਕਾਰਕ ਪੋਜੀਸ਼ਨ ਤੇ ਬੈਠੇ ਆ ਜ਼ਿੰਮੇਵਾਰੀ ਥਾਂ ਤੇ ਬੈਠੇ ਆ ਉਹ ਤਾਂ ਰੱਬ ਦੇ ਬੰਦੇ ਆ ਔਰ ਜਿੰਨੀ ਸੋਹਣੀ ਗੱਲ ਕਰਨਗੇ ਜਿੰਨੀ ਪਿਆਰ ਨਾਲ ਜਿੰਨੀ ਹਲੀਮੀ ਨਾਲ ਜਿੰਨੀ ਗੁਰੂ ਦੇ ਭੈ ਨਾਲ ਗੱਲ ਕਰਨਗੇ ਮੈਂ ਸਮਝਦਾ ਸਾਡੇ ਵਰਗੇ ਨਾ ਸਮਝ ਲੋਕਾਂ ਨੂੰ ਵੀ ਕੁਝ ਸਮਝ ਆਊਗੀ ਸੋ ਮੈਂ ਕੁਝ ਕਹਿ ਨਹੀਂ ਸਕਦਾ ਮੁੱਲਾਪਰੀ ਸਾਹਿਬ ਹੁਣ ਕਿਹੜਾ ਆਰਡਰ ਆਇਆ ਫਰਮਾਨ ਆਇਆ ਜੇ ਸਮਾਂ ਦੱਸੂਗਾ ਜੀ ਬਾਕੀ ਉਹਨਾਂ ਦੇ ਅੰਦਰੂਨੀ ਮਾਮਲੇ ਹੈ ਜੀ ਸੇਖੇ ਸਾਹਿਬ ਨਾਮਿਨੇਸ਼ਨ ਫਾਈਲ ਨੂੰ ਲੈ ਕੇ ਕੀ ਹੋਵੇ ਫਾਈਲ ਜਲਦੀ ਜੀ ਕਿਸਾ 34 ਨਾਮਿਨੇਸ਼ਨ ਰੱਦ ਹੋ ਗਿਆ ਜਾਂ ਭਰੇ đi ਜਾ ਸਕੇ ਆਵੇ ਸਰਕਾਰ ਕਰੀ ਕਿਸੀ ਫਿਰ ਚੋਣ ਕਰਾ ਰਹੇ ਹੈ ਇਹਦੇ ਬਾਰੇ ਕੀ ਤੁਹਾਡਾ ਕੀ ਕਹਿਣਾ ਹੈ ਨਹੀਂ ਤੁਸੀਂ ਮੋਟੀ ਜੀ ਗੱਲ ਤੇ ਸਮਝ ਲਓ ਜੀ ਪੰਚਾਇਤੀ ਚੋਣਾਂ ਵੀ ਹੋਈਆਂ ਸੀ ਉਹਦੇ ਚ ਹੀ ਸੀਰੀਅਸਨੈਸ ਸਰਕਾਰ ਦੀ ਤੁਸੀਂ ਵੇਖ ਲਓ ਉਹਦੇ ਚ ਇੱਕ ਸਰਕਾਰ ਦੀ ਕਾਰਗੁਜ਼ਾਰੀ ਇਤੋਂ ਹੀ ਸ਼ੋ ਹੁੰਦੀ ਆ ਇਹ ਇਲੈਕਸ਼ਨ ਵੀ ਨਹੀਂ ਕਰਾਉਂਦੇ ਸੀ ਜੇ ਉਹ ਵੀ ਕਰਾਈ ਸਰਪੰਚੀ ਦੀ ਕੁੱਟ ਕੋ ਡੰਡੇ ਨਾਲ ਕਰਾਈ ਲੋਕ ਹਾਈ ਕੋਰਟ ਗਏ ਸੁਪਰੀਮ ਕੋਰਟ ਗਏ ਕਿਉਂ ਗਏ ਕਿਉਂਕਿ ਦੇ ਵਾ ਨਾਟ ਅਲਾਉਡ ਟੂ ਫਾਈਲ ਦਾ ਨਾਮਿਨੇਸ਼ਨ ਹੁਣ ਵੀ ਮੈਂ ਤੁਹਾਨੂੰ ਕਹਿ ਰਿਹਾ ਆਮ ਗਿਵਿੰਗ ਅ ਸਟਰਨ ਵਾਰਨਿੰਗ ਕੀ 21 ਤਰੀਕ ਨੂੰ ਜੇ ਲੋਕ ਸੁਚੇਤ ਨਾ ਰਹੇ ਆਪੋਜੀਸ਼ਨ ਦੇ ਕੈਂਡੀਡੇਟ ਲੋਕ ਆਪ ਗੰਭੀਰ ਨਾ ਰਹੇ ਇੱਥੇ ਪੁਲਿਸ ਦਾ ਡੰਡਾ ਚੱਲਣਾ ਡੰਡਾ ਤੰਤਰ ਦੀ ਵੋਟ ਪੈਣੀ ਹੈ ਲੋਕਤੰਤਰ ਦੀ ਵੋਟ ਨਹੀਂ ਪੈਣੀ ਹੱਦ ਤੋਂ ਵੱਧ ਧੱਕਾ ਕਰਨ ਦੇ ਮੂਡ 'ਚ ਹੈ ਸਰਕਾਰ ਹੁੱਕ ਬਾਈ ਹੁੱਕ ਕੋ ਕੁਰੁਖ ਇਹ ਇਲੈਕਸ਼ਨ ਜਿੱਤਣਾ ਚਾਹੁੰਦੇ ਆ ਔਰ ਮੈਂ ਸਮਝਦਾ ਜਦੋਂ ਇਹ ਮਾਨਸਿਕਤਾ ਉਦੋਂ ਸਰਕਾਰਾਂ 'ਚ ਆਉਂਦੀ ਹੈ ਵੈਂਦੇ ਰਿਲਾਈਜ਼ਡ ਵਿਥਿਨ ਥੈਮਸੈਲਵ ਆਪਣੇ ਆਪ ਨੂੰ ਇਹ ਅਹਿਸਾਸ ਹੋਇਆ ਹੁੰਦਾ ਕਿ ਯਾਰ ਕੰਮ ਤਾਂ ਕੋਈ ਕੀਤਾ ਨਹੀਂ ਵੋਟ ਕਾਦੀ ਮੰਗਾਗੇ ਵੋਟ ਤਾਂ ਨਹੀਂ ਤਾਂ ਲੋਕ ਹੱਥੀ ਦੇ ਕੇ ਜਾਂਦੇ ਕਿ ਭਾਈ ਤੁਹਾਡੇ ਕੰਮ ਇੰਨੇ ਚੰਗੇ ਆ ਚੀਫ ਮਿਨਿਸਟਰ ਸਾਹਿਬ ਦੀ ਤਾਂ ਖਬਰ ਇੰਨੀ ਕੀ ਲੱਗਦੀ ਹੈ ਕਿ ਜਰਮਨੀ ਦੇ ਜਹਾਜ਼ ਤੋਂ ਨਹੀਂ ਚੜ ਸਕੇ ਜਰਮਨੀ ਵਾਲਿਆਂ ਨੇ ਲਾਤਾ ਜਾਂ ਆਪਦੇ ਜਹਾਜ਼ ਤੋਂ ਤੋਤਰੇ ਤੇ ਡਿੱਗ ਗਏ ਤੇ ਆਪਦੇ ਫੀਤੇ ਬਣਵਾਉਣ ਅਪੋਲੋ ਹਸਪਤਾਲ ਜਾਣਾ ਪੈ ਗਿਆ ਮਤਲਬ ਸਾਡੇ ਵਾਲੀ ਤੇ ਤਾਂ ਖਬਰ ਹੀ ਪੁੱਠੀ ਆਉਂਦੀ ਹੈ ਤੇ ਉਹਨੇ ਵਿਚਾਰੇ ਨੇ ਕਿਹੜੀ ਕਿਹੜੀ ਗੱਲ ਦੀ ਵੋਟ ਮੰਗਣੀ ਇੰਡਸਟਰੀ ਐ ਥੋਪਾ ਜਰੀਆ ਲਾਅ ਨਾ ਆਰਡਰ ਉਹਨਾਂ ਤੋਂ ਕੰਟਰੋਲ ਨਹੀਂ ਪੰਜਾਬ ਕਰਜਾਈ ਹੈ ਨੌਕਰੀ ਕਿਸੇ ਨੂੰ ਮਿਲ ਨਹੀਂ ਰਹੀ ਵੋਟਰ ਦੇ ਕੋਲ ਨੂੰ ਆਸ ਤੋਂ ਵੋਟਸ ਵਾਰ ਇੱਕ ਵਾਰੀ ਲੋਕਾਂ ਦਾ ਮੂਰਖ ਬਣਾਤਾ ਕਿੰਨੀ ਵਾਰੀ ਬਣਾਉ ਠੀਕ ਹੈ ਜੀ ਹਾਂਜੀ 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 ਸੋ ਮੈਂ ਦੇਖੋ ਆਈ ਕੈਨ ਫੋਰਸੀ ਜੋ ਹਾਲਾਤ ਪੈਦਾ ਕੀਤੇ ਜਾ ਰਹੇ ਵੈਨ ਪੀਪਲ ਆਰ ਨਾਟ ਅਲਾਉਡ ਟੂ ਫਾਈਲ ਨੋਮਿਨੇਸ਼ਨਸ ਇਨ ਅ ਫਰੀ ਐਂਡ ਫੇਅਰ ਮੈਨਰ ਤੇ ਫਰੀ ਐਂਡ ਫੇਅਰ ਮੈਨਰ ਚੋਂ ਵੋਟ ਕਿਵੇਂ ਪਾਉਣ ਦੇਣਗੇ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਇੱਕ ਹੰਬਲ ਅਪੀਲ ਹੈ ਔਰ ਇੱਕ ਚੇਤਾਵਨੀ ਆ ਕਿ ਜਾਗਦੇ ਰਹੋ ਆਫਟਰ ਆਲ ਸਰਕਾਰਾਂ ਵੀ ਲੋਕ ਬਣਾਉਂਦੇ ਪੀਪਲ ਕਮ ਆਨ ਟੂ ਦ ਸਟ੍ਰੀਟਸ ਫਿਰ ੱੱੱਕਾ ਨਹੀਂ ਕਰ ਪਾਉਣਗੇ ਨਹੀਂ ਤਾਂ ਇਹਨਾਂ ਨੇ ਚਾਹੇ ਕਾਂਗਰਸ ਹੈ ਚਾਹੇ ਭਾਜਪਾ ਹੈ ਚਾਹੇ ਸ਼੍ਰੋਮਣੀ ਅਕਾਲੀ ਦਲ ਹੈ ਚਾਹੇ ਆਜ਼ਾਦ ਹੈ ਸਾਰਿਆਂ ਤੇ ਡੰਡਾ ਵਰਤਣਾ ਕੀ ਕੱਲਾ ਝਾੜੂ ਜਿੱਤੇ ਝਾੜੂ ਤੀਲਾ ਤੀਲਾ ਨਾ ਹੋਵੇ ਹੁਣ ਇਹ ਗੱਲ ਔਰ ਕਮਿਸ਼ਨਰਜ਼ ਆਫ ਪੁਲਿਸ ਦਾ ਰਵਈਆ ਸੁਖਵੀਰ ਸਿੰਘ ਬਾਦਲ ਤੇ ਗੋਲੀ ਚੱਲੀ ਉਹ ਕਹਿੰਦੇ ਜੀ ਇਹਨਾਂ ਨੇ ਤਾਂ ਸਿੰਪਥੀ ਲੈਣ ਲਈ ਗੋਲੀ ਚਲਵਾਈ ਆ ਹੁਣ ਉਸ ਆਈਐਸਆਈ ਨਾਲ ਸੁਖਵੀਰ ਸਿੰਘ ਬਾਦਲ ਦਾ ਕਦੋਂ ਦਾ ਲਿੰਕ ਹੈ ਭਾ ਜਾਂ ਤਾਂ ਭੁੱਲਰ ਸਾਹਿਬ ਦੱਸ ਦੇਣ ਜਦ ਭੁੱਲਰ ਸਾਹਿਬ ਵਰਗਾ ਅਫਸਰ ਇਹ ਜੇ ਬਿਆਨ ਦੇ ਸਕਦਾ ਤੇ ਫੇਰ ਤੁਸੀਂ ਸਮਝੋ ਇਧਰ ਦੇ ਅਫਸਰ ਜਾਂ ਜਿਨ੍ਹਾਂ ਨੇ ਆਪ ਦੀ ਕੁਰਸੀ ਬਚਾਉਣੀ ਹੈ ਬਿਕੋਜ਼ ਐਂਡ ਆਫ ਦਾ ਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੂੰ ਪੁੱਛ ਕੇ ਚ ਨਹੀਂ ਹੋਣੀ ਪੁੱਛ ਕੇ ਚ ਹੋਣੀ ਆ ਕਮਿਸ਼ਨਰ ਆ ਪੁਲਿਸ ਨੂੰ ਕਿ ਤੈਨੂੰ ਲਾਇਆ ਸੀ ਇਲੈਕਸ਼ਨ ਜਿਤਾਰ ਨਹੀਂ ਵਾਟ ਦਾ ਹੈਲ ਵਾ ਯੂ ਡੂਇੰਗ ਸੋ ਪੁਲਿਸ ਇਜ਼ ਆਲਸੋ ਅੰਡਰ ਪ੍ਰੈਸ਼ਰ ਬਿਕੋਜ਼ ਅਸੀਂ ਇਹ ਗੱਲ ਭੁੱਲਰ ਸਾਹਿਬ ਦੀ ਟ੍ਰਾਂਸਫਰ ਤੋਂ ਸਮਝ ਗਏ ਸੀ ਵਨ ਭੁੱਲਰ ਸਾਹਿਬ ਕੋ ਟ੍ਰਾਂਸਫਰ ਕੀ ਸ਼ਹਿਰ ਚ ਹਰ ਕਿਉਂ ਗਈ ਆਪ ਹੀ ਕੋ ਟ੍ਰਾਂਸਫਰਡ ਆਫਟਰ ਦੈਟ ਮਾਫੀ ਮੰਗ ਕੇ ਆਇਆ ਕਿ ਐਦ ਕੀ ਜਤਾ ਦੂੰ ਕਾਰਪੋਰੇਸ਼ਨ ਵੇਲੇ ਉਹੀ ਹਾਲ ਮੈਂ ਸਮਝਦਾ ਲੁਧਿਆਣਾ ਹੀ ਹੋਣਾ ਉਹ ਜਲੰਧਰ ਹੋਣਾ ਸਰ ਇੱਕ ਸਾਧਨ ਵਾਲੋ ਜਿਹੜੀ ਕਾਫੀ ਖਰਾਬ ਧੱਲੇਵਾਲ ਦੀ ਹੈ ਉਹ ਮੈਡੀਕਲ ਉਹ ਰੱਖਦੇ ਨੇ ਡਾਕਟਰ ਸਾਹਿਬ ਅ ਅੱਜ ਵੀ ਲੈ ਬਜਾੜ ਵਿਗੜ ਗਈ ਸਿੱਖੋ ਮੈਨ ਆਈ ਡੋਨਟ ਵਾਂਟ ਟੂ ਸਾਉਂਡ ਪੈਸੀਮਿਸਟ ਮੈਂ ਚੜਦੀ ਕਲਾ ਦੀ ਗੱਲ ਕਰਨਾ ਚਾਹੁੰਦਾ ਮਗਰ ਬਹੁਤ ਚਿੰਤਾਤਾਜੀ ਢੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ 70 ਸਾਲ ਦੀ ਉਮਰ ਉਮਰ ਹੈ ਜੀ ਉਹਨਾਂ ਦੀ ਕੈਂਸਰ ਤੋਂ ਪੀੜਤ ਨੇ 24 ਦਿਨ ਹੋ ਗਏ ਜੀ ਭੁੱਖ ਹੜਤਾਲ ਤੇ ਤੁਸੀਂ ਆਪ ਅੰਦਾਜ਼ਾ ਲਾ ਲੋ ਤੁਸੀਂ ਸਿਹਤਮੰਦ ਹੋ ਆਪਾਂ ਤੰਦਰੁਸਤ ਲੋਕ ਤੇ ਜੇ 24 ਦਿਨ ਆਪਣੇ ਚ ਅੰਨ ਨਾ ਪਵੇ ਤੇ ਸਰੀਰ ਦੇ ਕੀ ਹਾਲਾਤ ਹੋਣਗੇ ਸੋ ਸਰਕਾਰਾਂ ਨੀਤ ਕੇਂਦਰ ਦੀ ਸਰਕਾਰ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਉਹਨਾਂ ਦੀ ਮੌਤ ਦੇ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਊਗੀ ਕਿਉਂਕਿ ਮੈਂ ਇਹ ਗੱਲ ਸਪਸ਼ਟ ਕਹਿਣਾ ਕਿ ਭਗਵੰਤ ਮਾਨ ਭਾਜਪਾ ਦਾ ਹੱਥ ਠੋਕਾ ਔਰ ਇਹ ਇੱਕ ਵਾਰੀ ਨਹੀਂ ਅਨੇਕਾ ਵਾਰੀ ਜਿ दिल्ली ਕਾਰਵਾਈ ਹੁੰਦੀ ਹੈ ਸ਼ਰਾਬ ਘਟਾਲੇ ਤੇ ਬਗਰ ਭਗਵੰਤ ਮਾਨ ਤੇ ਨਹੀਂ ਹੁੰਦੀ ਔਰ ਇੱਕ ਇਨਸੀਡੈਂਟ ਨਹੀਂ ਅਨੇਕਾ ਇਨਸੀਡੈਂਟ ਐਤੋ ਕਲੀਅਰ ਆਉਂਦੇ ਕਿ ਭਾਜਪਾ ਦੀ ਕੋਈ ਨਾ ਕੋਈ ਰੋਮਾਂਸ ਕੋਈ ਨਾ ਕੋਈ ਅੱਖ ਮਟਕਾ ਭਗਵੰਤ ਮਾਨ ਨਾਲ ਚੱਲਦਾ ਇਸ ਲਈ ਥੋੜਾ ਰਲ ਕੇ ਖੇਡਦੇ ਇਹ ਇੱਕ ਨੇ ਇਸ ਦੇ ਲਈ ਢੱਲੇਵਾਲ ਸਾਹਿਬ ਨੂੰ ਕੁਝ ਹੋਇਆ ਉਹਦੇ ਲਈ ਜ਼ਿੰਮੇਵਾਰ ਸਿੱਧੇ ਤੇ ਛਿੱਧੇ ਸੂਬਾ ਤੇ ਦਿੱਲੀ ਦੀ ਸਰਕਾਰ ਹੋਗੀ ਔਰ ਕਿਸਾਨਾਂ ਦੀਆਂ ਹੱਕੀ ਮੰਗਾ ਮੰਗੀਆਂ ਜਾਣੀ ਚਾਹੀਦੀ ਥੈਂਕ ਯੂ